ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜਿਹੜੇ ਆਪਣੇ ਬੱਚਿਆਂ ਨੂੰ ਤਿਆਰ ਕਰਕੇ ਸਕੂਲ ਪੜ੍ਹਨ ਦੇ ਲਈ ਭੇਜਦੇ ਹਨ ਕਿ ਉਹ ਪੜ੍ਹ ਲੈ ਕੇ ਕਿਸੇ ਚੰਗੇ ਅਹੁਦੇ ਤੇ ਜਾਂ ਚੰਗੇ ਇਨਸਾਨ ਬਣ ਸਕਣ ਤਾਂ ਹੀ ਅਸੀਂ ਸਕੂਲ ਭੇਜਦੇ ਹਾਂ ਸਾਧ ਸੰਗਤ ਜੀ ਜਿਨ੍ਹਾਂ ਦੇ ਬੱਚੇ ਪੜ੍ਹਾਈ ਦੇ ਵਿੱਚ ਕਮਜ਼ੋਰ ਹਨ ਜਦ ਮਾਪਿਆਂ ਦਾ ਕਹਿਣਾ ਨਹੀਂ ਮੰਨਦੇ ਕਹਿਣੇ ਤੋਂ ਬਾਹਰ ਨੇ ਉਹਨਾਂ ਬੱਚਿਆਂ ਦੀਆਂ ਮਾਵਾਂ ਇਹ ਪਾਠ ਕਰਨ ਹਰ ਮੁਸ਼ਕਲ ਦਾ ਹੱਲ ਹੋਵੇਗਾ ਉਹ ਕਿਹੜਾ ਪਾਠ ਹੈ ਅਤੇ ਕਿਸ ਵਿਧੀ ਦੇ ਨਾਲ ਮਾਂ ਪਾਠ ਕਰੇ ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ ਇਸ ਵੀਡੀਓ ਨੂੰ ਸੰਗਤ ਜੀ ਪੂਰਾ ਅੰਤ ਤੱਕ ਜਰੂਰ ਦੇਖਣਾ ਸਾਧ ਸੰਗਤ ਜੀ ਹਰੇਕ ਮਾਤਾ ਪਿਤਾ ਆਪਣੇ ਬੱਚਿਆਂ ਦੀ ਜ਼ਿੰਦਗੀ ਦੇ ਲਈ ਪੂਰੀ ਵਾਹ ਲਾ ਦਿੰਦੇ ਹਨ ਮਾਤਾ ਪਿਤਾ ਚਾਹੁੰਦੇ ਹਨ ਕਿ ਸਾਡੇ ਬੱਚੇ ਨੂੰ ਵੀ ਸਾਡੇ ਨਾਲੋਂ ਚੰਗੀ ਐਜੂਕੇਸ਼ਨ ਮਿਲੇ ਤੇ ਉਹ ਇੱਕ ਚੰਗੀ ਜ਼ਿੰਦਗੀ ਬਿਤਾਉਣ ਹਰੇਕ ਗੁਰਸਿੱਖ ਮਾਤਾ ਇਹ ਜ਼ਰੂਰ ਚਾਹੁੰਦੇ ਹਨ ਕਿ ਸਾਡੇ ਬੱਚੇ ਗੁਰਬਾਣੀ ਦੇ ਨਾਲ ਜੁੜਨ ਅਤੇ ਚੰਗਾ ਸਿੱਖੀ ਜੀਵਨ ਬਤੀਤ ਕਰਨ ਅਤੇ ਹਰ ਕਾਰਜ ਦੇ ਵਿੱਚ ਸਫਲ ਹੋਣ ਅਤੇ ਬੁਰੀ ਸੰਗਤ ਤੋਂ ਬਚੇ ਰਹਿਣ ਸੰਗਤ ਜੀ ਕਹਿੰਦੇ ਇੱਕ ਵਾਰ ਤਨ ਤਨ ਬਾਬਾ ਨੰਦ ਸਿੰਘ ਜੀ ਦੇ ਕੋਲ ਇਕ 22 ਸਾਲ ਦਾ ਲੜਕਾ ਦਰਸ਼ਨ ਕਰਨ ਦੇ ਲਈ ਆਇਆ। ਪਹਿਲੀ ਵਾਰ ਉਹ ਆਇਆ। ਦੇਖ ਕੇ ਬਾਬਾ ਜੀ ਨੇ ਉਸ ਨੂੰ ਕੋਲ ਬੁਲਾਇਆ ਤੇ ਪੁੱਛਿਆ ਪੁੱਤ ਤੂੰ ਕਿੱਥੋਂ ਆਇਆ ਹੈ ਤੇ ਕਿਵੇਂ ਆਇਆ ਹੈ? ਉਹ ਲੜਕਾ ਕਹਿੰਦਾ ਜੀ ਮੈਂ ਕਾਲਜ ਦੇ ਵਿੱਚ ਪੜਦਾ ਹਾਂ ਅਤੇ ਹੁਣੇ ਹੀ ਮੇਰੇ ਪੇਪਰ ਹੋਏ ਹਨ। ਪਰ ਮੇਰੇ ਪੇਪਰ ਕੁਝ ਚੰਗੇ ਨਹੀਂ ਹੋਏ। ਠੀਕ ਠਾਕ ਹੀ ਹੋਏ ਹਨ। ਤੇ ਮੈਨੂੰ ਡਰ ਹੈ ਕਿਤੇ ਮੈਂ ਫੇਲ ਨਾ ਹੋ ਜਾਵਾਂ। ਮੈਂ ਬਹੁਤ ਹੀ ਭਾਵਨਾ ਦੇ ਨਾਲ ਆਪ ਜੀ ਦੇ ਕੋਲ ਇਹ ਅਰਦਾਸ ਲੈ ਕੇ ਆਇਆ ਹਾਂ ਕਿ ਮੈਂ ਪਾਸ ਹੋ ਜਾਵਾਂ ਬੱਚਿਆਂ ਨੂੰ ਅਕਸਰ ਇਹ ਪਤਾ ਹੀ ਹੁੰਦਾ ਹੈ ਕਿ ਮੇਰੇ ਪੇਪਰ ਕਿਸ ਤਰ੍ਹਾਂ ਦੇ ਹੋਏ ਹਨ ਇਹ ਚਿੰਤਾ ਲੈ ਕੇ ਉਹ ਬਾਬਾ ਜੀ ਦੇ ਕੋਲ ਆਇਆ ਬਾਬਾ ਜੀ ਕਹਿੰਦੇ ਕਿੰਨਾ ਚਿਰ ਰਹਿੰਦਾ ਹੈ ਪੇਪਰਾਂ ਦਾ ਰਿਜ਼ਲਟ ਆਉਣ ਦੇ ਲਈ ਬੱਚਾ ਕਹਿਣ ਲੱਗਾ ਜੀ ਮਹੀਨਾ ਜੀ ਮਹੀਨਾ ਰਹਿੰਦਾ ਹੈ ਤੇ ਹੁਣ ਬਾਬਾ ਜੀ ਉਸ ਨੂੰ ਹੁਣ ਜੁਗਤੀ ਦੱਸਣ ਲੱਗੇ ਬਚਨ ਕਰਨ ਲੱਗੇ ਕਿ ਪਾਠ ਹਰ ਰੋਜ਼ ਜਪਜੀ ਸਾਹਿਬ ਜੀ ਦੇ ਕਰਿਆ ਕਰ ਜਿਹੜਾ ਵੀ ਮਾਸਟਰ ਤੇਰੇ ਪੇਪਰ ਚੈੱਕ ਕਰੇਗਾ ਉਸ ਦਾ ਹੱਥ ਗੁਰਨਾਣਕ ਪਾਸ਼ਾ ਜੀ ਫੜ ਲੈਣਗੇ ਉਸ ਲੜਕੇ ਨੇ ਸੱਤ ਬਚਨ ਕਿਹਾ ਅਤੇ ਬਾਬਾ ਜੀ ਦੇ ਬਚਨ ਅਨੁਸਾਰ ਪਾਠ ਕਰਨੇ ਸ਼ੁਰੂ ਕਰ ਦਿੱਤੇ ਸਾਧ ਸੰਗਤ ਜੀ ਜਿਸ ਲੜਕੀ ਨੂੰ ਡਰ ਸੀ ਕਿ ਮੈਂ ਫੇਲ ਹੋ ਜਾਵਾਂਗਾ ਜਦੋਂ ਰਿਜ਼ਲਟ ਆਇਆ ਤਾਂ ਉਸ ਸਮੇਂ ਉਸਦੀ ਸੈਕੰਡ ਡਿਵੀਜ਼ਨ ਆਈ ਕਹਿੰਦੇ ਫੇਲ ਹੋਣ ਦਾ ਡਰ ਅਤੇ ਕਿੱਥੇ ਸੈਕੰਡ ਡਿਵੀਜ਼ਨ ਫਿਰ ਉਹ ਬਾਬਾ ਜੀ ਕੋਲ ਮਠਿਆਈ ਦਾ ਡੱਬਾ ਲੈ ਕੇ ਆਇਆ ਬਾਬਾ ਜੀ ਨੇ ਉਸ ਨੂੰ ਆਉਂਦਿਆਂ ਦੇਖ ਕੇ ਉਸ ਨੂੰ ਪਹਿਲਾਂ ਹੀ ਪੁੱਛਿਆ ਹਾਂ ਪੁੱਤਰ ਕਿਵੇਂ ਰਿਹਾ ਤੇਰਾ ਰਿਜ਼ਲਟ ਬਾਬਾ ਜੀ ਤੁਹਾਡੀ ਮੇਰ ਨਾਲ ਪਾਸ ਹੋ ਗਿਆ ਹਾਂ ਹੁਣ ਬਾਬਾ ਜੀ ਉਸ ਨੂੰ ਕਹਿਣ ਲੱਗੇ ਇਹ ਦੁਨਿਆਵੀ ਪੇਪਰ ਸਨ ਤੋਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਪੱਲਾ ਨਾ ਛੱਡੀ ਤੇ ਸਾਧ ਸੰਗਤ ਜੀ ਜੇ ਅਸੀਂ ਵੀ ਚਾਹੁੰਦੇ ਹਾਂ ਕਿ ਸਾਡੇ ਬੱਚੇ ਹਰ ਕੰਮ ਵਿੱਚ ਸਫਲ ਹੋਣ ਤਾਂ ਇਸ ਸਾਖੀ ਤੋਂ ਸਾਨੂੰ ਸਾਡੇ ਸਵਾਲ ਦਾ ਜਵਾਬ ਆਪੇ ਹੀ ਮਿਲ ਜਾਵੇਗਾ ਜਦੋਂ ਬਾਬਾ ਸੁੰਦਰ ਸਿੰਘ ਜੀ ਖਾਲਸਾ ਜੀ ਦਾ ਜਨਮ ਹੋਇਆ ਤਾਂ ਉਹਨਾਂ ਦੇ ਪਿਤਾ ਜੀ ਨੇ ਪਹਿਲਾਂ ਹੀ ਦਾਦੀ ਨੂੰ ਕਹਿ ਦਿੱਤਾ ਸੀ ਕਿ ਘਰ ਦੇ ਵਿੱਚ ਲੜਕੇ ਨੇ ਜਨਮ ਲੈਣਾ ਹੈ ਉਸ ਦੇ ਕੰਨਾਂ ਦੇ ਵਿੱਚ ਸਭ ਤੋਂ ਪਹਿਲਾਂ ਵਾਹਿਗੁਰੂ ਸ਼ਬਦ ਦੀ ਆਵਾਜ਼ ਪੈਣੀ ਚਾਹੀਦੀ ਹੈ ਅਤੇ ਜਦੋਂ ਬਾਬਾ ਜੀ ਦਾ ਜਨਮ ਹੋਇਆ ਤਾਂ ਦਾਈ ਨਾਲ-ਨਾਲ ਵਾਹਿਗੁਰੂ ਜੀ ਦਾ ਜਾਪ ਕਰਦੇ ਰਹੇ ਤੇ ਸਾਧ ਸੰਗਤ ਜੀ ਜੇ ਪਹਿਲਾਂ ਮਾਤਾ ਪਿਤਾ ਗੁਰਬਾਣੀ ਦੇ ਨਾਲ ਜੁੜੇ ਹੋਣਗੇ ਤਾਂ ਹੀ ਬੱਚੇ ਆਪੇ ਹੀ ਗੁਰਬਾਣੀ ਨਾਲ ਜੁੜ ਜਾਣਗੇ ਸਾਧ ਸੰਗਤ ਜੀ ਜੇ ਸਮੇ ਸਵੇਰੇ ਨਿਤਨੇਮ ਦੀ ਸ਼ਾਮ ਨੂੰ ਸੋਧਰ ਦੀ ਅਤੇ ਰਾਤ ਨੂੰ ਕੀਰਤਨ ਸੋਲਾ ਸਹਿਬ ਜੀ ਦੀ ਅਰਦਾਸ ਕਰਦੇ ਹਾਂ ਤਸਾਂ ਨੂੰ ਇਹ ਅਰਦਾਸ ਜ਼ਰੂਰ ਕਰਨੀ ਚਾਹੀਦੀ ਹੈ ਕਿ हे ਸੱਚੇ ਪਾਤਸ਼ਾਹ ਸਾਡੇ ਬੱਚਿਆਂ ਨੂੰ ਨਾਮ ਦਾਣ ਬਖਸ਼ੋ ਸਾਡੇ ਬੱਚਿਆਂ ਨੂੰ ਸਿੱਖੀ ਬਖਸ਼ੋ ਤਾਂ ਫਿਰ ਦੇਖਣਾ ਸਾਧ ਸੰਗਤ ਜੀ ਤੁਸੀਂ ਆਪਣੇ ਬੱਚਿਆਂ ਦੇ ਵਿੱਚ ਆਪਣੇ ਆਪ ਬਦਲਾਵ ਹੁੰਦਾ ਸੰਗਤ ਜੀ ਆਪਣੇ ਬੱਚਿਆਂ ਨੂੰ ਵਾਤ ਵਾਤ ਗੁਰਬਾਣੀ ਦੇ ਨਾਲ ਜੋੜੋ ਗੁਰਬਾਣੀ ਪੜ੍ਹਨੀ ਦੱਸੋ ਗੁਰਬਾਣੀ ਦਾ ਜਾਪ ਕਰਨਾ ਦੱਸੋ ਸਾਧ ਸੰਗਤ ਜੀ ਦਸਵੇਂ ਪਾਤਸ਼ਾਹ ਜੀ ਦਾ ਸਿੱਖਾ ਨੂੰ ਬਚਨ ਹੈ ਕਿ ਆਪਣੇ ਬੱਚਿਆਂ ਦੀ ਹਰ ਰੋਜ਼ ਤਿੰਨ ਵਾਰ ਅਰਦਾਸ ਜ਼ਰੂਰ ਕਰੋ ਮੂਲ ਮੰਤਰ ਦਾ ਪਾਠ ਕਰਕੇ ਅਰਦਾਸ ਕਰਨੀ ਚਾਹੀਦੀ ਹੈ ਕਿ ਹੇ ਸੱਚੇ ਪਾਤਸ਼ਾਹ ਇਸ ਦਾ ਪਾਠ ਦਾ ਫਲ ਸਾਡੇ ਬੱਚਿਆਂ ਨੂੰ ਲੱਗੇ ਅਤੇ ਇਹਨਾਂ ਨੂੰ ਨਾਮਦਾਨ ਅਤੇ ਗੁਰਸਿੱਖੀ ਜੀਵਨ ਬਖਸ਼ੋ ਸਾਧ ਸੰਗਤ ਜੀ ਇੱਕ ਵਾਰ ਦੋ ਸਕੇ ਭਰਾ ਸਨ ਪਿਤਾ ਨੇ ਕਮਾਈ ਕਰ ਬਹੁਤ ਮਾਇਆ ਇਕੱਠੀ ਕੀਤੀ ਸੀ ਇਸ ਕਰਕੇ ਦੋਵਾਂ ਭਰਾਵਾਂ ਦੇ ਹਿੱਸੇ ਬਿਆੰਤ ਮਾਇਆ ਆਈ ਉਹਨਾਂ ਦੋਵਾਂ ਭਰਾਵਾਂ ਦੇ ਵਿਆਹ ਵਿਛੋਂ ਦੋਵਾਂ ਦੇ ਘਰ ਇੱਕ ਇੱਕ ਲੜਕਾ ਹੋਇਆ ਉਮਰ ਵਿੱਚ ਉਹਨਾਂ ਦੋਵਾਂ ਲੜਕਿਆਂ ਦਾ ਡੇਢ ਸਾਲ ਦਾ ਹੀ ਫਰਕ ਸੀ ਗੱਲ ਉਸ ਸਮੇਂ ਦੀ ਹੈ ਜਦੋਂ ਇੱਕ ਲੜਕਾ 8ਵੀਂ ਕਲਾਸ ਵਿੱਚ ਪੜਦਾ ਸੀ ਅਤੇ ਇੱਕ 9ਵੀਂ ਦੇ ਵਿੱਚ ਪੜਦਾ ਸੀ ਦੋਵਾਂ ਦਾ ਆਪਸ ਦੇ ਵਿੱਚ ਬਹੁਤ ਪਿਆਰ ਸੀ ਉਹ ਦੋਵੇਂ ਭਰਾ ਹਰ ਸਮੇਂ ਦੋਵੇਂ ਇਕੱਠੇ ਉੱਠਦੇ ਬੈੰਦੇ ਸਨ ਇੱਕ ਦਿਨ ਛੋਟੇ ਭਰਾ ਦਾ ਲੜਕਾ ਜਿਹੜਾ ਕਿ 8ਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ ਉਸ ਨੇ ਆਪਣੇ ਤਾਏ ਦੇ ਲੜਕੇ ਨੂੰ ਪੁੱਛਿਆ ਵੀਰ ਜੀ ਤੁਸੀਂ ਇਹ ਕੀ ਪਾਇਆ ਹੋਇਆ ਹੈ ਉਹ ਕਹਿੰਦਾ ਕਿ ਇਹ ਮੈਂ ਸਿਰ ਇਸ ਹੈ ਪਾਇਆ ਹੋਇਆ ਹੈ ਤੇ ਛੋਟੇ ਲੜਕੇ ਨੂੰ ਦੇਖ ਕੇ ਬਹੁਤ ਚੰਗੇ ਲੱਗੇ ਤੇ ਉਹ ਵੀ ਕਹਿਣ ਲੱਗਾ ਮੈਂ ਵੀ ਪਾਉਣੀ ਹੈ ਤੇ ਉਸ ਤੇ ਤਾਏ ਦੀ ਲੜਕੀ ਨੇ ਉਸ ਨੂੰ ਸਮਝਾਉਣ ਲੱਗਿਆ ਕਿ ਹਰ ਕਿਸੇ ਨੂੰ estraney ਮਿਲਦੀ ਇਹ ਸਿਰਫ ਉਸ ਨੂੰ ਮਿਲਦੀ ਹੈ ਜਿਹੜਾ ਅਮਰਤ ਛੱਕਦਾ ਹੈ ਅਸੀਂ ਕੱਲ ਨੂੰ ਅਮਰਤ ਛਕਣ ਜਾਣਾ ਹੈ ਇਸ ਲਈ ਮੇਰੀ ਮੰਮੀ ਪਾਪਾ ਨੇ ਮੈਨੂੰ ਇਹ ਲਿਆ ਕੇ ਦਿੱਤੀ ਹੈ ਉਹ ਹੁੰਜਾ ਭਰਾ ਉਸ ਨੂੰ ਕਹਿੰਦਾ ਕਿ ਮੈਂ ਵੀ ਅਮਰਤ ਛਕਣਾ ਹੈ ਫਿਰ ਉਹ ਕਹਿੰਦਾ ਤੂੰ ਵੀ ਆਪਣੇ ਮੰਮੀ ਪਾਪਾ ਨੂੰ ਕਹਿ ਮੈਂ ਵੀ ਕਿ ਮੈਂ ਵੀ ਅਮਰਤ ਛਕਣਾ ਹੈ ਉਹਨੇ ਘਰ ਜਾ ਕੇ ਆਪਣੇ ਮੰਮੀ ਪਾਪਾ ਨੂੰ ਆਪਣੇ ਭਰਾ ਦਾ ਨਾਮ ਲੈ ਕੇ ਕਿਹਾ ਕਿ ਉਸਨੇ ਸੋਹਣੀ ਕਿਰਪਾਣ ਪਾਈ ਹੋਈ ਹੈ ਮੈਂ ਵੀ ਪੌਣੀ ਹੈ ਤੇ ਮੈਂ ਵੀ ਅਮਰਤ ਛਕਣਾ ਹੈ 8ਵੀਂ 9ਵੀਂ ਕਲਾਸ ਦੇ ਬੱਚੇ ਨੂੰ ਬਹੁਤੇ ਅਮਰਤ ਛਕਣ ਬਾਰੇ ਪਤਾ ਨਹੀਂ ਹੁੰਦਾ ਪਰ ਉਹ ਬੱਚਾ ਆਪਣੇ ਭਰਾ ਦੇ ਪਾਈ ਹੋਈ ਸ੍ਰੀ ਸਾਹਿਬ ਦੇਖ ਕੇ ਪ੍ਰਭਾਵਿਤ ਹੋਇਆ ਇਸ ਲਈ ਉਸ ਦਾ ਵੀ ਦਿਲ ਅਮਰਤ ਛਕਣ ਨੂੰ ਕਰਪਿਆ ਪਰ ਉਸ ਦਾ ਜੋ ਪਿਤਾ ਸੀ ਉਹ ਕਦੇ ਕਦੇ ਸ਼ਰਾਬ ਪੀ ਲੈਂਦਾ ਸੀ ਉਸ ਦੇ ਮਨ ਦੇ ਵਿੱਚ ਸੋਚਿਆ ਕਿ ਜੇਕਰ ਬੱਚੇ ਨੇ ਅਮਰਤ ਛਕ ਲਿਆ ਤਾਂ ਮੇਰੀ ਸ਼ਰਾਬ ਵੀ ਬੰਦ ਹੋ ਜਾਵੇਗੀ ਉਸਨੇ ਇਹ ਸੋਚ ਕੇ ਆਪਣੇ ਬੱਚੇ ਨੂੰ ਰੋਕ ਦਿੱਤਾ ਤੇ ਕਿਹਾ ਨਹੀਂ ਅੰਮ੍ਰਿਤ ਨੇ ਸ਼ਕਨਾ ਅਗਲੇ ਦਿਨ ਜਦੋਂ ਉਸੇ ਪੁਰਾਣੇ ਅੰਮ੍ਰਿਤ ਸ਼ਕਨਾ ਸੇ ਤਾਂ ਉਸੇ ਪੁਰਾਣੇ ਉਸ ਨੂੰ ਆਵਾਜ਼ ਮਾਰ ਕੇ ਪੁੱਛਿਆ ਕਿ ਤੁਸੀਂ ਸਿਰੇ ਸੇਬ ਲੈ ਕੇ ਆਏ ਹੋ ਕਿ ਤੁਮ ਅੰਮ੍ਰਿਤ ਸ਼ਕਨ ਜਾਣਾ ਹੈ ਉਹ ਬੱਚਾ ਫਿਰ ਆਪਣੀ ਮੰਮੀ ਨੂੰ ਪੁੱਛਣ ਲੱਗਾ ਕਿ ਮੈਂ ਵੀ ਅੰਮ੍ਰਿਤ ਸ਼ਕਨਾ ਹੈ ਤੁਸੀਂ ਪਾਪਾ ਨੂੰ ਕਹੋ ਪਰ ਪਿਓ ਨੇ ਪੁੱਤ ਨੂੰ ਗੁੱਸੇ ਦੇ ਵਿੱਚ ਮੋਹ ਤੇ ਜੋ ਪੇੜ ਮਾਰ ਦਿੱਤੇ ਅਤੇ ਕਮਰੇ ਦੇ ਵਿੱਚ ਬੰਦ ਕਰਕੇ ਬਾਰੋਂ ਕੁੰਡੀ ਮਾਰ ਦਿੱਤੀ। ਫਿਰ ਆਪਣੇ ਭਰਾ ਦੇ ਮੁੰਡੇ ਨੂੰ ਗੁੱਸੇ ਦੇ ਵਿੱਚ ਕਿਹਾ ਕਿ ਤੂੰ ਜਾ ਬੰਝਾ ਬਾਬਾ ਮੈਂ ਤਾਂ ਆਪਣੇ ਮੁੰਡੇ ਨੂੰ ਡਾਕਟਰ ਬਣਾਵਾਂਗਾ। ਉਹ ਲੜਕਾ ਚਲਾ ਗਿਆ, ਸਮਾਂ ਬੀਤ ਗਿਆ। 7-8 ਸਾਲਾਂ ਦੇ ਬਾਅਦ ਜਿਹੜੇ ਲੜਕੇ ਨੇ ਅਮਰਤਸ਼ਹਿਰ ਆਇਆ ਹੋਇਆ ਸੀ ਸੰਗਤ ਜੀ ਉਹ ਗੁਰਦੁਆਰੇ ਸੇਵਾ ਕਰਨ ਲੱਗ ਪਿਆ ਸੰਗਤ ਕਰਦਾ ਹੈ ਅਤੇ ਸਬਦ ਦਾ ਸਤਕਾਰ ਕਰਦਾ ਹੈ ਅਤੇ ਸਿਰ ਤੇ ਸੋਨਾ ਦਸਤਾਰਾ ਸੁਝਾਉਂਦਾ ਹੈ ਅਤੇ ਦੂਜੇ ਪਾਸੇ ਉਸਦੇ ਪਿਤਾ ਨੇ ਸਕੂਲ ਦੀ ਪੜਾਈ ਪੂਰੀ ਕੀਤੀ ਫਿਰ ਉਸੇ ਪਾਪਾ ਨੇ ਉਸ ਨੂੰ ਹਾਈ ਐਜੂਕੇਸ਼ਨ ਲਈ ਯੂਨੀਵਰਸਿਟੀ ਭੇਜ ਦਿੱਤਾ ਪਿਤਾ ਸੋਚਦਾ ਹੈ ਕਿ ਮੇਰਾ ਪੁੱਤਰ ਪੜ੍ਹਾਈ ਕਰਕੇ ਡਾਕਟਰ ਬਣੇਗਾ ਉਸ ਉੱਪਰ ਬਹੁਤ ਮਾਇਆ ਲਾ ਦਿੱਤੀ ਪਰ ਕੁਝ ਸਾਲਾਂ ਦੇ ਬਾਅਦ ਉਸ ਨੂੰ ਪਤਾ ਲੱਗਾ ਕਿ ਮੇਰੇ ਪੁੱਤਰ ਨੂੰ ਤਾਂ ਨਸ਼ੇ ਦੀ ਬਹੁਤ ਬੁਰੀ ਆਦਤ ਪੈ ਗਈ ਹੈ। ਪਿਤਾ ਪੁੱਤਰ ਨੂੰ ਹੋਸਟਲ ਤੋਂ ਘਰ ਲੈ ਆਇਆ, ਘਰ ਲਿਆ ਕੇ ਮਨ ਬਹੁਤ ਦੁਖੀ ਹੋਇਆ ਕਿ ਉਹ ਇਸ ਨੂੰ ਕਿੰਨੀ ਬੁਰੀ ਆਦਤ ਲੱਗ ਗਈ ਹੈ। ਹੁਣ ਉਸ ਦਾ ਪਿਤਾ ਬਹੁਤ ਪਰੇਸ਼ਾਨ ਰਹਿੰਦਾ ਹੈ। ਫਿਰ ਕਿਸੇ ਦੇ ਕਹਿਣ ਤੇ ਆਪਣੇ ਲੜਕੇ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਭੇਜ ਦਿੰਦਾ ਹੈ। ਕਈ ਮਹੀਨੇ ਉਹ ਲੜਕਾ ਨਸ਼ਾ ਛਡਾਊ ਕੇਂਦਰ ਦੇ ਵਿੱਚ ਰਿਹਾ। ਫਿਰ ਕੁਝ ਕੁ ਮਹੀਨਿਆਂ ਦੇ ਬਾਅਦ ਉਥੋਂ ਫੋਨ ਆ ਗਿਆ ਅਤੇ ਉਸੇ ਪਿਤਾ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਬੁਲਾਇਆ ਗਿਆ। ਉਸ ਦਾ ਪਿਤਾ ਨਸ਼ਾ ਛਡਾਊ ਕੇਂਦਰ ਪਹੁੰਚ ਗਿਆ। ਉੱਥੇ ਜਾ ਕੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਤੇ ਉਹ ਕਹਿਣ ਲੱਗੇ ਸਰਦਾਰ ਜੀ ਤੁਸੀਂ ਆਪਣੇ ਲੜਕੇ ਨੂੰ ਘਰ ਲੈ ਜਾਓ। ਅਸੀਂ ਉਸ ਦਾ ਇਲਾਜ ਨਹੀਂ ਕਰ ਸਕਦੇ। ਕਿਉਂਕਿ ਉਸ ਨੂੰ ਨਸ਼ੇ ਦੀ ਇੰਨੀ ਆਦਤ ਪੈ ਚੁੱਕੀ ਹੈ ਕਿ ਉਸ ਨੂੰ ਥੋੜਾ ਬਹੁਤ ਨਸ਼ਾ ਤਾਂ ਹਰ ਰੋਜ਼ ਦੇਣਾ ਹੀ ਪੈਂਦਾ ਹੈ ਨਹੀਂ ਤਾਂ ਉਹ ਕੰਦਾਂ ਦੇ ਵਿੱਚ ਸਿਰ ਮਾਰਨ ਲੱਗ ਜਾਂਦਾ ਹੈ ਅਤੇ ਕਹਿੰਦਾ ਹੈ ਮੈਨੂੰ ਨਸ਼ਾ ਦੇ ਦਿਓ ਨਹੀਂ ਤਾਂ ਮੈਂ ਮਰ ਜਾਵਾਂਗਾ ਪਿਤਾ ਨੇ ਪੁੱਛਿਆ ਕਿ ਮੇਰਾ ਲੜਕਾ ਕਿੱਥੇ ਹੈ ਉਹਨਾਂ ਨੇ ਸਾਹਮਣੇ ਇਸ਼ਾਰਾ ਕਰ ਦਿੱਤਾ ਜਦੋਂ ਪਿਤਾ ਸਾਹਮਣੇ ਕਮਰੇ ਵੱਲ ਨੂੰ ਗਿਆ ਤਾਂ ਉਥੋਂ ਬਹੁਤ ਉੱਚੀ ਉੱਚੀ ਆਵਾਜ਼ਾਂ ਆ ਰਹੀਆਂ ਸਨ ਕਿ ਮੈਨੂੰ ਨਸ਼ਾ ਦੇ ਦਿਓ ਨਹੀਂ ਤਾਂ ਮੈਂ ਮਰ ਜਾਊਂਗਾ ਜਦੋਂ ਪਿਤਾ ਨੇ ਅੱਗੇ ਹੋ ਕੇ ਖਿੜਕੀ ਰਾਹੀਂ ਦੇਖਿਆ ਤਾਂ ਪੁੱਤਰ ਦੇ ਉਹ ਹਾਲਾਤ ਦੇਖ ਕੇ ਉਹ ਉੱਚੀ-ਉੱਚੀ ਰੋਣ ਲੱਗ ਗਿਆ ਅਤੇ ਸੋਚਦਾ ਹੈ ਕਿ ਮੈਂ ਇਸਦੇ ਫਿਊਚਰ ਦੇ ਲਈ ਕਿਹ ਸੁਪਨੇ ਵੇਖੇ ਸਨ ਤੇ ਇਹ ਕਿਹੜੇ ਰਾਹੇ ਪੈ ਗਿਆ ਹੈ ਜਦੋਂ ਲੜਕੇ ਨੇ ਦੇਖਿਆ ਕਿ ਮੇਰਾ ਪਿਤਾ ਆਇਆ ਹੈ ਤਾਂ ਉਹ ਆਪਣੇ ਪਿਓ ਨੂੰ ਕਹਿਣ ਲੱਗਾ ਬਾਪੂ ਮੈਨੂੰ ਨਸ਼ਾ ਦੇ ਮੈਨੂੰ ਇਨਾ ਨੇ ਕਮਰੇ ਦੇ ਵਿੱਚ ਬੰਦ ਕੀਤਾ ਹੈ ਜੇ ਮੈਨੂੰ ਨਸ਼ਾ ਨਾ ਮਿਲਿਆ ਫਿਰ ਮੈਂ ਮਰ ਜਾਵਾਂਗਾ ਹੁਣ ਪਿਓ ਵੀ ਰੋ ਰਿਹਾ ਸੀ ਤੇ ਪੁੱਤਰ ਵੀ ਰੋ ਰਿਹਾ ਸੀ ਰੋਂਦੇ ਹੋਏ ਪੁੱਤਰ ਨੇ ਕਿਹਾ ਬਾਪੂ ਜੇ ਤੂੰ ਥੱਪੜ ਮਾਰ ਕੇ ਉਸ ਦਿਨ ਕਮਰੇ ਦੇ ਵਿੱਚ ਬੰਦ ਨਾ ਕਰਦਾ ਅੱਜ ਇਹਨਾਂ ਦੀ ਵੀ ਕੋਈ ਹਿੰਮਤ ਨਹੀਂ ਸੀ ਹੋਣੀ ਕਿ ਮੈਨੂੰ ਕਮਰੇ ਦੇ ਵਿੱਚ ਬੰਦ ਕਰ ਦੇਣ ਬਾਪੂ ਜੇ ਤੂੰ ਮੈਨੂੰ ਉਸ ਦਿਨ ਅਮਰਤ ਸ਼ਕੰਤ ਨੂੰ ਨਾ ਰੋਕਦਾ ਤਾਂ ਅੱਜ ਮੈਂ ਨਸ਼ੇੜੀ ਨਾ ਬੰਦਾ ਹੁਣ ਪਿਤਾ ਦੁਖੀ ਹੋ ਕੇ ਸੋਚਦਾ ਹੈ ਕਿ ਗਲਤੀ ਤਾਂ ਮੇਰੇ ਹੀ ਹੈ ਤਾਂ ਸਾਧ ਸੰਗਤ ਜੀ 10 12 ਸਾਲ ਦੇ ਲੜਕੇ ਨੂੰ ਜ਼ਰੂਰ ਗੁਰੂ ਦੇ ਲਾੜ ਲਾਉਣਾ ਚਾਹੀਦਾ ਹੈ ਅਤੇ ਮਾਵਾ ਆਪਣੇ ਬੱਚਿਆਂ ਦੇ ਲਈ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਅਰਦਾਸ ਕਰਿਆ ਕਰੋ ਕਿ ਹੇ ਮੇਰੇ ਵਾਹਿਗੁਰੂ ਮੇਰੇ ਬੱਚਿਆਂ ਨੂੰ ਨਾਮ ਦੀ ਦਾਤ ਬਖਸ਼ੋ ਗੁਰਸਿੱਖੀ ਬਖਸ਼ੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜਿੱਕੇ ਫਤਿਹ